ਆ ਮੇਰਾ ਪਰਨਾ ਧੋ ਦਿਓ। ਹਾਂ, ਆ ਦੇ ਦੀ ਦੁੱਧ ਵਾਲੇ ਨੂੰ ਪੈਸੇ ਯਾਰ, ਉੱਥੇ ਮੇਰੇ ਬਟੂਏ ਚੋਂ ਲੈ ਲਈ ਯਾਰ। ਕੀ ਆਹੋ, ਟਿਊਸ਼ਨ ਦੀ ਫੀਸ ਤੇਰੀ ਲੈ ਜੀ, ਕੋਈ ਗੱਲ ਨਹੀਂ। ਇੱਕ ਤਰੀਕ ਨੂੰ ਦਿਮਾਗ ਹੀ ਖਾ ਜਾਂਦੇ ਹੋ।
ਆ ਸੌਦੇ ਵਾਲੀ ਪਰਚੀ ਲੈ ਜੀ।
ਮੱਥਾ ਟੇਕ ਲੈਣ ਦੇ ਯਾਰ, ਕੀ ਆ ਹੁਣ? ਲੈ ਫੜਾ ਸੌਦੇ ਦੀ ਪਰਚੀ, ਇੱਕ ਤਰੀਕ ਆ, ਸੌਦੇ ਦੀ ਪਰਚੀ ਲਿਆ ਦੂੰਗਾ ਯਾਰ, ਕੋਈ ਨਾ ਆਉਂਦਾ ਹੋਇਆ। ਓਹੋ, ਚੱਪਲਾਂ ਪਾਲਾਂ।
ਡੈਡੀ, ਪੰਜ ਸੌ ਰੁਪਏ ਦਿਓ।
ਉਹ ਯਾਰ ਕਾਹਦਾ ਪੰਜ ਸੌ ਰੁਪਿਆ?
ਲੋੜ ਆ।
ਉੱਥੋਂ ਲੈ ਲਈ ਯਾਰ ਬਟੂਏ ਚੋਂ ਯਾਰ, ਚੱਲ ਪਰੇ ਹੋ। ਸਾਰਾ ਦਿਨ ਖਰਚੇ। ਇੱਕ ਤਰੀਕ ਨੂੰ ਇਹਨਾਂ ਨੇ ਮੇਰਾ ਦਿਮਾਗ ਖਾ ਲਿਆ, ਆਹ ਖਰਚਾ, ਉਹ ਖਰਚਾ, ਉਹ ਖਰਚਾ। ਹਜੇ ਬੰਸ ਦਾ ਨਹੀਂ ਪਤਾ ਕੀ ਮੁੱਕੂਗੀ।
ਡੈਡੀ, ਪੰਜ ਸੌ ਰੁਪਇਆ ਦੇ ਦੋ।
ਕੀ ਕਰਨਾ ਹੈ?
ਲੋੜ ਹੈ।
ਉੱਥੋਂ ਲੈ ਲਾ ਬਟੂਏ ਚੋਂ। ਉਹ ਦੁੱਧ ਵਾਲੀ ਆਂਟੀ ਨੂੰ ਪੈਸੇ ਲੈ ਲਏ ਸੀ ਦੇਣ ਨੂੰ। ਦੋ ਹਜ਼ਾਰ ਬਣ ਗਿਆ। ਵਿੱਚ ਦੀ ਕਿਲੋ ਕਿਲੋ ਦੁੱਧ ਵੱਧ ਲੈ ਆਉਂਦੇ। ਦਸ ਹਜ਼ਾਰ ਪੰਜ ਸੌ ਰੁਪਈਆ ਮਿਲਿਆ ਸੀ, ਪੰਦਰਾਂ ਸੌ ਰਹਿ ਗਿਆ। ਹੁਣ ਪੰਦਰਾਂ ਸੌ ਨਾਲ ਮਹੀਨੇ ਤੇਲ ਵੀ ਪਵਾਉਣਾ ਸਕੂਟਰ ਦਾ। ਇੱਕ ਤਰੀਕ ਕਿਉਂ ਆਉਂਦੀ ਆਏ? ਉਹ ਹੋਰ ਕੀ ਹਾਲ ਨੇ ਤੇਰੇ ਲੱਕੀ? ਠੀਕ ਠਾਕ ਹੈ? ਹੋਰ ਵਿੱਕੀ? ਉਹ ਬਹਿੰਦਾ ਹੀ ਨਹੀਂ ਪਤੰਦਰ ਦੁਕਾਨ ਤੇ ਹੈ। ਮੈਂ ਜਦੋਂ ਵੀ ਦੇਖਦਾ ਤੂੰ ਹੀ ਹੁੰਦਾ ਦੁਕਾਨ ਤੇ। ਤੈਨੂੰ ਵੀ ਸੁੱਖ ਕੀ ਦਿੱਤਾ ਹੋਇਆ ਮੈਂ ਕਹਿੰਦਾ ਸਾਰਾ ਦਿਨ ਹਨਾ। ਦੇਖ ਲਾ, ਸਵੇਰੇ ਪੰਜ ਵਜੇ ਆ ਜਾਣਾ ਤੂੰ, ਰਾਤ ਨੂੰ ਦਸ ਵਜੇ ਤੱਕ ਬਹਿਣਾ। ਬਈ ਧੰਨ ਆ ਤੂੰ ਯਾਰ। ਉਹ ਤਾਂ ਮੈਂ ਦੇਖਿਆ ਸੀ ਉੱਥੇ ਮਾਲ 'ਚ ਘੁੰਮਦਾ ਫਿਰਦਾ ਸੀ, ਆ ਆਪਣੇ ਆਊਟਲੈਟ 'ਚ, ਲੱਖੀ ਜੈਲਦਾਰ ਵਾਲੇ 'ਚ, ਮਿੰਨੀ ਕੈਨੇਡਾ ਕਹਿੰਦਾ, ਉੱਥੇ ਦੇਖਿਆ ਸੀ ਮੈਂ ਦੋ ਤਿੰਨ ਵਾਰ ਦੇਖਿਆ, ਦੋ ਤਿੰਨ ਜਣੇ ਹੋਰ ਹੁੰਦੇ ਆ। ਜਾਂ ਡੀ ਮਾਰਟ 'ਚ ਦੇਖਿਆ ਸੀ ਆ, ਉੱਥੇ ਆਪਣੇ ਜੀ ਮਾਲ ਦੇ ਵਿੱਚ ਫਿਲਮ ਵੀ ਦੇਖਣ ਗਿਆ ਸੀ ਇੱਕ ਦਿਨ ਮੈਂ ਦੇਖਿਆ। ਚੱਲ ਜਿਵੇਂ ਕਿਸਮਤ 'ਚ ਲਿਖਿਆ ਹਨਾ, ਆਪਾਂ ਵੀ ਮੈਂ ਵੀ ਆਈ ਰਾਹ ਦੇ ਸੱਟ ਜੀ ਵੱਜੀ, ਖੇਤ ਕੰਮ ਕਰਦਾ ਸੀ, ਘੱਟਾ ਢੋਣਾ ਹੀ ਆਪਣੀ ਕਿਸਮਤ 'ਚ। ਉਹ ਬਸ ਐਂ ਹੁੰਦਾ, ਇੱਕ ਜਣਾ ਤਾਂ ਐਸੀ ਕਰਦਾ ਹੁੰਦਾ ਦੁਕਾਨ ਤੇ, ਤਾਂ ਇੱਕ ਬੰਦਾ ਹੀ ਬਹਿੰਦਾ ਹੁੰਦਾ। ਮੈਂ ਦੇਖਿਆ ਹੋਰ ਵੀ ਕਈ ਜਣਿਆਂ ਦੇ। ਉਹ ਕਿਉਂ ਵਿੱਕੀ, ਠੀਕ ਠਾਕ ਹੈ? ਤੂੰ ਤਾਂ ਫਿਰ ਹੁਣ ਬਾਹਰਲੇ ਕੰਮਾਂ ਤੇ ਹੀ ਰਹਿਣਾ ਹੈ ਓਏ। ਤੈਨੂੰ ਤਾਂ ਕਦੇ ਇੱਧਰ ਨੂੰ ਕਦੇ ਇੱਧਰ ਨੂੰ ਐਂ ਭਜਾਈ ਰੱਖਦੇ ਹਨਾ। ਔਖਾ ਯਾਰ, ਪਤਾ ਕੀ, ਇੱਕ ਬੰਦਾ ਟਾਵਰ ਨਾਲ ਏਸੀ ਥੱਲੇ ਬੈਠੇ, ਇੱਕ ਬੰਦਾ ਕਦੇ ਇੱਧਰ ਵਗ ਜੇ ਧੁੱਪੇ ਮੱਚਦਾ, ਕਦੇ ਇੱਧਰ ਆਹ ਲਿਆ ਉਹ ਲਿਆ, ਔਖਾ ਕੰਮ ਆ।
ਮੈਂ ਤਾਂ ਆਪ ਭਰਾਵਾ ਦੇਖ ਲਾ, ਕੰਮ ਚੱਲਿਆ ਸੀ ਸਾਡੇ ਵਾਲਾ, ਖੇਤ ਪਿਆ ਹੂ ਟੌਰ ਨਾਲ, ਮੈਂ ਇੱਧਰ ਚੱਲਿਆ ਸੀਗਾ। ਉਹ ਬਸ ਘਾਟਾ ਢੋਣਾ ਹੀ ਆ। ਪਤਾ ਕੀ ਆ, ਕਿਸੇ ਮਰਜ਼ੀ ਘਰੇ ਦੇਖ ਲੈ, ਇੱਕ ਬੰਦਾ ਤਾਂ ਐਸੀ ਕਰਦਾ ਹੁੰਦਾ, ਇੱਕ ਬੰਦਾ ਦਿਨ ਰਾਤ ਮਰਦਾ ਹੁੰਦਾ। ਚੱਲ ਕੋਈ ਨਹੀਂ, ਆਪਣੀ ਕਿਸਮਤ ਚ ਐਂ ਲਿਖਿਆ। ਠੀਕ ਆ, ਚੰਗਾ।
अजीब समस्या है। हाँ।